ਆਹ ਦੇਖ ਲਓ ਜੀ, ਪੰਜਾਬੀਆਂ ਦੀ ਔਕਾਤ ਯਾਦ ਕਰਾ ਦਿੱਤੀ ਕਨੇਡੀਅਨ ਗੌਰਮੈਂਟ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ welcome ਕੀਤਾ ਨਰਿੰਦਰ ਮੋਦੀ ਦਾ ਜੂਨ ਦੇ ਮਹੀਨੇ, ਜਿਸ ਜੂਨ ਦੇ ਮਹੀਨੇ ਨਿੱਜਰ ਦਾ ਕਤਲ ਕਰਿਆ ਸੀ ਇੰਡੀਅਨ ਗੌਰਮੈਂਟ ਨੇ, ਕਿਉਂਕਿ ਇੰਡੀਅਨ ਗੌਰਮੈਂਟ ਨੇ ਕਰਾਇਆ ਸੀ, ਇਹ ਕਨੇਡੀਅਨ ਗੌਰਮੈਂਟ ਨੇ ਬੋਲਿਆ ਸੀ ਦੁਨੀਆ ਦੇ ਸਾਹਮਣੇ। ਅੱਜ ਉਹੀ ਕਨੇਡੀਅਨ ਗੌਰਮੈਂਟ ਨਰਿੰਦਰ ਮੋਦੀ ਦਾ welcome ਕਰਦੀ ਆ। ਕਿਉਂ ਕਰਦੀ ਆ? ਕਿਉਂਕਿ ਜਿਹਦਾ ਰਾਜ ਉਹਦਾ ਹੀ ਭਾਗ, ਉਹਦਾ ਹੀ ਕੰਮਕਾਰ ਹੁੰਦਾ। ਕਿਉਂਕਿ ਜਿਹੜੇ ਪੰਜਾਬੀ ਨੇ ਇਹ ਨਾ ਘਰ ਦੇ ਨੇ ਨਾ ਘਾਟ ਦੇ ਨੇ, ਕਾਸੇ ਜੋਗੇ ਨਹੀਂ ਹੈ। ਅੱਜ ਕੈਨੇਡਾ ਦੇ ਵਿੱਚ ਕਿੰਨੇ ਮੰਤਰੀ ਨੇ ਜਿਹੜੇ ਪੰਜਾਬੀ ਨੇ, ਪਰ ਕੀ ਉਹ ਪੰਜਾਬੀ ਰੋਕ ਸਕੇ ਵੀ ਭਾਈ ਨਾ ਨਰਿੰਦਰ ਮੋਦੀ ਨੂੰ ਬੁਲਾਓ? ਨਰਿੰਦਰ ਮੋਦੀ ਨੇ ਤਾਂ ਕੈਨੇਡੀਅਨ ਸਿਟੀਜ਼ਨ ਦਾ ਕਤਲੇਆਮ ਕੀਤਾ, ਤੁਸੀਂ ਕਿਹਾ, ਫਿਰ ਤੁਸੀਂ ਹੀ ਬੁਲਾਉਂਦੇ ਹੋ। ਫਿਰ ਜੂਨ ਦੇ ਮਹੀਨੇ, ਜਿਸ ਜੂਨ ਦੇ ਮਹੀਨੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਭਾਰਤੀ ਹਕੂਮਤ ਨੇ, ਕਿੰਨਾ ਕਤਲੇਆਮ ਕੀਤਾ ਦੱਸਣ ਦੀ ਲੋੜ ਨਹੀਂ, ਸਭ ਨੂੰ ਪਤਾ। ਫਿਰ ਅੱਜ ਉਹਦਾ ਫੇਰ welcome ਕੀਤਾ, ਪੰਜਾਬੀਆਂ ਦੀ ਬੇਇੱਜ਼ਤੀ ਕੀਤੀ, ਐਡੀ ਵੱਡੀ ਬੇਇੱਜ਼ਤੀ ਕੀਤੀ ਜਿਹਦਾ ਅੰਤ ਕੋਈ ਨਹੀਂ। ਕਿਉਂਕਿ ਪੰਜਾਬੀ ਹੁੱਬ ਹੁੱਬ ਕੇ ਕਹਿੰਦੇ ਸੀ ਕਿ ਜੀ ਹੁਣ ਕੈਨੇਡਾ ਨੇ ਨਹੀਂ ਬੁਲਾਉਣਾ, ਇੰਡੀਅਨ ਪ੍ਰਧਾਨ ਮੰਤਰੀ ਨੂੰ ਨਹੀਂ ਬੁਲਾਉਣਾ ਬਿਲਕੁਲ ਹੀ ਕੈਨੇਡਾ ਨੇ, ਕਿਉਂਕਿ ਇਹਨਾਂ ਨੂੰ ਮਾਣ ਸੀ। ਆ ਕਰਾ ਲਓ ਗੱਲ, ਬੁਲਾ ਲਿਆ ਕਿ ਨਾ ਬੁਲਾ ਲਿਆ? ਹੁਣ ਹੋ ਗਈ ਨਾ ਬੇਇੱਜ਼ਤੀ ਪੰਜਾਬੀਆਂ ਦੀ। ਕਿਉਂਕਿ ਜਦੋਂ ਤੁਹਾਡੀ ਬੇਇੱਜ਼ਤੀ ਹੁੰਦੀ ਆ, ਇਹ ਸੋਚੋ ਵੀ ਤੁਹਾਡੀ ਬੇਇੱਜ਼ਤੀ ਹੁੰਦੀ ਕਿਉਂ ਆ। ਕਿਉਂਕਿ ਇੱਕ ਹੱਥ ਕਰ ਲਾ, ਇੱਕ ਹੱਥ ਭਰ ਲਾ, ਜਿੱਦਾਂ ਦਾ ਕਰੋਗੇ ਉਦਾਂ ਦਾ ਦੂਣਾ ਹੋ ਕੇ ਮਿਲੇਗਾ। ਇਹ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਿੱਖਿਆ ਦਿੱਤੀ ਆ, ਪਰ ਸਿੱਖਾਂ ਨੂੰ ਸਿੱਖਿਆ ਦਿੱਤੀ ਆ, ਪਰ ਅਸੀਂ ਸਿੱਖ ਰਹੇ ਹੀ ਨਹੀਂ, ਕਿਉਂਕਿ ਸਿੱਖਿਆ ਹੀ ਨਹੀਂ ਕੁਛ ਅਸੀਂ। ਇਹ ਬੇਇੱਜ਼ਤੀ ਤੁਹਾਡੀ ਪੂਰੇ ਇੰਟਰਨੈਸ਼ਨਲ ਬੇਸ ਦੇ ਉੱਤੇ ਪੂਰੀ ਦੁਨੀਆ 'ਚ ਕਿਉਂ ਬੇਇੱਜ਼ਤੀ ਹੁੰਦੀ ਆ ਪੰਜਾਬੀਓ? ਇਹ ਸੋਚੋ ਕਿ ਤੁਹਾਡੀ ਬੇਇੱਜ਼ਤੀ ਕਿਉਂ ਹੁੰਦੀ ਆ। ਤੁਸੀਂ ਐਵੇਂ ਹੀ ਬਸ ਫੜ੍ਹਾਂ ਮਾਰੀ ਜਾਂਦੇ ਹੋ, ਇਹ ਕਰ ਦਾਂਗੇ, ਉਹ ਕਰ ਦਾਂਗੇ। ਆ ਜੋ ਕੈਨੇਡੀਅਨ ਗੌਰਮੈਂਟ ਨੇ ਕੀਤਾ ਉਹ ਤੁਹਾਡੇ ਸਾਹਮਣੇ ਆ। ਕਿਉਂਕਿ ਤੁਹਾਡੀ ਬੇਇੱਜ਼ਤੀ ਤਾਂ ਹੁੰਦੀ ਆ ਕਿਉਂਕਿ ਤੁਸੀਂ ਬੇਇੱਜ਼ਤੀ ਕਿਸੇ ਦੀ ਕੀਤੀ ਹੋਊਗੀ, ਬੇਅਦਬੀ ਕਿਸੇ ਦੀ ਕੀਤੀ ਹੋਊਗੀ। ਇਹੀ ਕੈਨੇਡਾ ਦੀਆਂ ਸੜਕਾਂ ਦੇ ਉੱਤੇ ਤੁਸੀਂ ਇਤਿਹਾਸ ਦੀਆਂ ਧੱਜੀਆਂ ਉਡਾਉਂਦੇ ਹੋ, ਇਤਿਹਾਸ ਦੀ ਬੇਇੱਜ਼ਤੀ ਕਰਦੇ ਹੋ, ਬੇਅਦਬੀ ਕਰਦੇ ਹੋ। ਕੈਨੇਡਾ ਦੀਆਂ ਸੜਕਾਂ ਤੇ, ਅਮਰੀਕਾ ਦੀਆਂ ਸੜਕਾਂ ਤੇ, ਪੂਰੀ ਦੁਨੀਆ ਤੇ ਬੇਇੱਜ਼ਤੀ ਕਰਦੇ ਹੋ।
ਜਦੋਂ ਇਤਿਹਾਸ ਨੂੰ ਬੇਇਤਿਹਾਸ ਕਰਦੇ ਫਿਰਦੇ ਹੋ ਤਾਂ ਫਿਰ ਤੁਹਾਡੀ ਬੇਇੱਜ਼ਤੀ ਤਾਂ ਇਹੀ ਸੜਕਾਂ ਤੇ ਹੋਣੀ ਹੀ ਹੋਣੀ ਆ, ਕਿਉਂਕਿ ਇੱਕ ਹੱਥ ਕਰ ਲਾ, ਇੱਕ ਹੱਥ ਭਰ ਲਾ। ਤੁਸੀਂ ਗੱਲ ਕਰਦੇ ਹੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਜਿਹਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਬਾਹ ਕੀਤਾ, ਜਿਸ ਨੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਗੁਰੂਆਂ ਦੇ ਖੰਡੇ ਦੀ ਬੇਅਦਬੀ ਕੀਤੀ। ਅੱਜ ਤੁਸੀਂ ਪੰਜਾਬੀਓ ਉਹਨਾਂ ਦੇ ਮਗਰ ਲੱਗ ਕੇ ਉਹਦੇ ਲੋਗੋ ਨੂੰ ਤੁਸੀਂ ਖੰਡਾ ਦੱਸ ਕੇ ਗੁਰੂਆਂ ਦੇ ਖੰਡੇ ਦੀ ਕੈਨੇਡਾ, ਅਮਰੀਕਾ, ਬਾਹਰਲੇ ਮੁਲਕਾਂ ਦੀਆਂ ਸੜਕਾਂ ਤੇ ਬੇਅਦਬੀ ਕਰਦੇ ਹੋ, ਬੇਇੱਜ਼ਤੀ ਕਰਦੇ ਹੋ, ਤੇ ਤੁਹਾਡੀ ਬੇਇੱਜ਼ਤੀ ਵੀ ਹੋਊਗੀ, ਕਿਉਂਕਿ ਤੁਸੀਂ ਗੁਰੂਆਂ ਦੇ ਇਤਿਹਾਸ ਦੇ ਨਹੀਂ ਬਣੇ। ਆਹ ਦੇਖੋ TV ਦੀ ਸਕਰੀਨ ਤੇ ਜਨਰਲ ਅਡਵਾਇਰ ਦਾ ਲੋਗੋ ਆ, ਜੋ ਤੁਸੀਂ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ। ਇੱਥੇ ਗੁਰੂਆਂ ਦੇ ਖੰਡੇ ਦੇ ਦਰਸ਼ਨ ਕਰੋ, ਸਿੰਘ ਦੇ ਹੱਥ 'ਚ ਫੜਿਆ ਹੋਇਆ। ਜਦੋਂ ਤੁਸੀਂ ਅੰਗਰੇਜ਼ਾਂ ਦੇ ਲੋਗੋ ਨੂੰ ਖੰਡੇ ਦਾ ਨਾਂ ਦਿੰਦੇ ਹੋ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਜਦੋਂ ਤੁਸੀਂ ਗੁਰੂਆਂ ਦੀ ਬੇਅਦਬੀ ਕਰੋਗੇ, ਖੰਡੇ ਦੀ ਬੇਅਦਬੀ ਕਰੋਗੇ, ਤਾਂ ਤੁਹਾਡੀ ਤਾਂ ਹੋਣੀ ਹੀ ਹੋਣੀ ਹੈ, ਤਾਂ ਗਰੰਟੀ ਆ। ਤੁਸੀਂ ਗੁਰੂਆਂ ਦੇ ਇਤਿਹਾਸ ਦੀ ਬੇਅਦਬੀ ਕਰਦੇ ਹੋ, ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ। ਗੁਰੂਆਂ ਦਾ ਨਿਸ਼ਾਨ ਸਾਹਿਬ ਸੀ ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦਾ। ਆਹ ਦੇਖ ਲਓ, ਦੇਖ ਲਓ ਪੰਜਾਬੀਓ TV ਦੀ ਸਕਰੀਨ ਤੇ, ਦਰਬਾਰ ਸਾਹਿਬ ਦੇ ਅੰਦਰ ਪੌੜੀਆਂ ਨੇ, ਉਹ ਪੌੜੀਆਂ ਦੇ ਅੰਦਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਆ, ਜਿਸ ਪੌੜੀਆਂ ਨੂੰ ਜਿੰਦਾ ਲਾ ਰੱਖਿਆ। ਹੁਣ ਆ ਜੂਨ 6 ਨੂੰ ਕਿੰਨੇ ਗਏ ਸੀ ਸਿੱਖ ਜਥੇਬੰਦੀਆਂ ਵਾਲੇ? ਕਿਸੇ ਨੇ ਕਿਹਾ ਵੀ ਅੱਜ ਤਾਂ ਅਸੀਂ ਦਰਸ਼ਨ ਕਰਨੇ ਆ ਗੁਰੂਆਂ ਦੇ ਨਿਸ਼ਾਨ ਸਾਹਿਬ ਦੇ, ਉਹ ਪੌੜੀਆਂ ਦਾ ਜਿੰਦਾ ਖੋਲੋ? ਨਹੀਂ ਕਿਸੇ ਨੇ ਕਿਹਾ, ਕਿਉਂਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ, ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਦੇ ਹੋ, ਤਾਂ ਤੁਹਾਡੀ ਬੇਅਦਬੀ ਹੁੰਦੀ ਆ। ਪੰਜਾਬੀਓ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਦੇ ਵਿੱਚ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਗੁਰੂਆਂ ਦੇ ਖੰਡੇ ਦੀ ਬੇਅਦਬੀ ਹੋਣ ਲੱਗ ਗਈ। 100 ਸਾਲ ਹੋ ਗਏ ਨੇ ਬੇਅਦਬੀ ਹੁੰਦੀ ਨੂੰ, 100 ਸਾਲ ਹੀ ਹੋ ਗਏ ਨੇ ਪੰਜਾਬੀਆਂ ਨੂੰ ਸੜਕਾਂ ਤੇ ਰੁਲਦਿਆਂ ਨੂੰ, ਬੇਇੱਜ਼ਤੀ ਕਰਵਾਉਂਦਿਆਂ ਨੂੰ 100 ਸਾਲ ਹੋ ਗਏ ਨੇ। ਕਿਉਂਕਿ ਜਦੋਂ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਬੇਅਦਬੀ ਕਰਨੀ ਪੰਜਾਬੀਓ ਬੰਦ ਕਰ ਦੋਗੇ, ਉਦੋਂ ਤੁਹਾਡੀ ਚੜ੍ਹਦੀ ਕਲਾ ਹੋ ਜਾਏਗੀ। ਉਦੋਂ ਤੁਹਾਡੀ ਚੜ੍ਹਦੀ ਕਲਾ ਹੋ ਜਾਏਗੀ ਜਿੱਦਣ ਗੁਰੂਆਂ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਹੱਥਾਂ 'ਚ ਚੱਕ ਲਓਗੇ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦਾ, ਉਦੋਂ ਤੁਹਾਡੀ ਚੜ੍ਹਦੀ ਕਲਾ ਹੋ ਜਾਏਗੀ। ਜਿੱਦਣ ਤੁਸੀਂ ਜਨਰਲ ਅਡਵਾਇਰ ਦੇ ਲੋਗੋ ਨੂੰ ਗੁਰਦੁਆਰਿਆਂ ਦੀਆਂ ਗੁੰਮਟਾਂ ਤੋਂ ਉਤਾਰ ਕੇ ਥੱਲੇ ਸਿੱਟਤਾ, ਝੰਡਿਆਂ ਤੋਂ ਉਤਾਰ ਦਿੱਤਾ, ਰੁਮਾਲਿਆਂ ਤੋਂ ਉਤਾਰ ਦਿੱਤਾ, ਗੱਡੀਆਂ 'ਚੋਂ ਲਾਹ ਕੇ ਭੁੰਜੇ ਸਿੱਟਤਾ, ਇਹ ਜਨਰਲ ਅਡਵਾਇਰ ਦਾ ਲੋਗੋ ਜਿਹਨੂੰ ਤੁਸੀਂ ਖੰਡੇ ਦਾ ਨਾਂ ਦਿੰਦੇ ਹੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣ ਲੱਗੇ, ਗੁਰੂਆਂ ਦੀਆਂ ਦੱਸੀਆਂ ਹੋਈਆਂ ਰਹਿਤਾਂ ਦੱਸਣ ਲੱਗੇ, ਉਦੋਂ ਤੁਹਾਡੀ ਚੜ੍ਹਦੀ ਕਲਾ ਹੋ ਜਾਏਗੀ, ਤੁਹਾਡੀ ਹਮੇਸ਼ਾ ਚੜ੍ਹਦੀ ਕਲਾ ਰਹੇਗੀ ਪੂਰੀ ਦੁਨੀਆ ਤੇ। ਕਿਉਂਕਿ ਜੇ ਤੁਸੀਂ ਗੁਰੂਆਂ ਦੇ ਬਣੋਗੇ ਤਾਂ ਰੱਬ ਤੁਹਾਡਾ ਬਣੇਗਾ। ਤੁਸੀਂ ਗੁਰੂਆਂ ਦੇ ਨਹੀਂ ਰਹੇ, ਤੁਸੀਂ ਗੁਰੂਆਂ ਦੇ ਨਹੀਂ ਰਹੇ, ਜਨਰਲ ਅਡਵਾਇਰ ਦੇ ਚੇਲੇ ਬਣ ਗਏ। ਹੁਣ ਚੇਲੇ ਬਣਿਆ ਕਰਕੇ ਤੁਹਾਡੇ ਜੁੱਤੀਆਂ ਪੈਂਦੀਆਂ ਨੇ, 100 ਸਾਲ ਤੋਂ ਜੁੱਤੀਆਂ ਪੈਂਦੀਆਂ ਆ ਰਹੀਆਂ ਨੇ, ਅੱਗੇ ਵੀ ਪੈਂਦੀਆਂ ਹੀ ਰਹਿਣਗੀਆਂ। ਇਹ ਤਦ ਜੁੱਤੀਆਂ ਪੈਣੀਆਂ ਬੰਦ ਹੋਣਗੀਆਂ ਜਦੋਂ ਤੁਸੀਂ ਆਪਣੇ ਗੁਰੂਆਂ ਦੇ ਬਣ ਜਾਓਗੇ। ਆਹ TV ਦੀ ਸਕਰੀਨ ਤੇ ਦੇਖ ਲਓ, ਇਹਨਾਂ ਪਾਪੀਆਂ ਨੇ, ਸ਼੍ਰੋਮਣੀ ਕਮੇਟੀ ਵਾਲਿਆਂ ਨੇ ਆਹ ਪੌੜੀਆਂ ਨੂੰ ਜਿੰਦਾ ਲਾ ਰੱਖਿਆ। ਕਦੇ ਕਿਸੇ ਨੇ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਨੇ ਜਾਂ ਸਿੱਖ ਜਥੇਬੰਦੀ ਨੇ ਜਾਂ ਇੰਡੀਆ 'ਚ ਕਿੰਨੀਆਂ ਸਿੱਖ ਜਥੇਬੰਦੀਆਂ ਨੇ ਕਿਹਾ ਵੀ ਭਾਈ ਇਹ ਪੌੜੀਆਂ ਦਾ ਜਿੰਦਾ ਖੋਲੋ? ਜੇ ਕਿਹਾ ਤਾਂ ਦੱਸੋ। ਜਦੋਂ ਤੁਸੀਂ ਗੁਰੂਆਂ ਨੂੰ ਇਨਸਾਫ ਨਹੀਂ ਦਿੰਦੇ, ਗੁਰੂਆਂ ਦੇ ਇਤਿਹਾਸ ਨੂੰ ਇਨਸਾਫ ਨਹੀਂ ਦਿੰਦੇ, ਤੇ ਤੁਹਾਨੂੰ ਇਨਸਾਫ ਕਿੱਥੋਂ ਮਿਲੂਗਾ? ਮੈਂ ਕਿਹਾ ਪੰਜਾਬੀਆਂ ਦੀ ਬੇਅਦਬੀ ਕੀਤੀ, ਪੰਜਾਬੀਆਂ ਦੀ ਬੇਇੱਜ਼ਤੀ ਕੀਤੀ ਕਨੇਡੀਅਨ ਗੌਰਮੈਂਟ ਨੇ। ਇੱਥੇ ਪੰਜਾਬੀ ਸ਼ਬਦ ਕੀਤਾ ਵਰਤਿਆ, ਸਿੱਖ ਨਹੀਂ ਵਰਤਿਆ, ਕਿਉਂਕਿ ਸਿੱਖ ਤੁਸੀਂ ਹੈ ਹੀ ਨਹੀਂ। ਸਿੱਖ ਤਾਂ ਉਹ ਹੁੰਦੇ ਨੇ ਜੋ ਸਿੱਖਦੇ ਨੇ। ਗੁਰੂ ਗ੍ਰੰਥ ਸਾਹਿਬ ਗੁਰਦੁਆਰਿਆਂ 'ਚ ਪ੍ਰਕਾਸ਼ ਕੀਤਾ ਸਿਰਫ ਚੌਧਰਾਂ ਦੇ ਲਈ, ਬੇਅਦਬੀ ਕਰਨ ਦੇ ਲਈ। ਹੁਣ ਜੇ ਤੁਹਾਡੇ ਕੋਲੇ ਜਵਾਬ ਆ ਤਾਂ ਪੰਜਾਬੀਓ ਦੇਵੋ ਕਿ ਤੁਸੀਂ ਜਿਹੜਾ ਝੰਡਿਆਂ ਦੇ ਉੱਤੇ ਲੋਗੋ ਲਾਉਨੇ ਹੋ, ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਖੰਡਾ ਇੱਕੋ ਹੀ ਹੋਇਆ, ਜਿਸ ਖੰਡੇ ਦੇ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ, ਉਹ ਖੰਡਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਤੁਸੀਂ ਦਰਸ਼ਨ ਕਰ ਲਓ। ਇਹੀ ਆ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ। ਇਸੇ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਆ ਜਨਰਲ ਅਡਵਾਇਰ ਪਾਪੀ ਮਸਟੰਡੇ ਨੇ ਆਪਣਾ ਇੱਕ ਲੋਗੋ ਬਣਾਇਆ। ਉਹ ਲੋਗੋ ਬਣਾ ਕੇ ਉਹ ਸਮੇਂ ਦੀ ਜਿਹੜੀ ਪੰਜਾਬੀ ਭਰਤੀ ਕੀਤੇ ਸੀ ਇਹਨਾਂ ਨੇ ਫੌਜ ਦੇ ਵਿੱਚ, ਉਹਨਾਂ ਦੇ ਲਈ ਬੈਚ ਬਣਾਇਆ ਸੀ। ਇਹ ਬੈਚ ਨੂੰ ਹੀ ਫਿਰ ਬਾਕੀ ਬਾਅਦ ਦੇ ਵਿੱਚ ਖੰਡੇ ਦਾ ਰੂਪ ਦੇ ਦਿੱਤਾ। ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਨ ਲੱਗੇ। ਇਸ ਪਾਪੀ ਨੂੰ ਕਿੱਥੇ ਕਿੱਥੇ ਨਹੀਂ ਖੂਨੀ ਲੋਗੋ ਨੂੰ ਲਾਇਆ, ਗੁੰਮਟਾਂ ਤੇ, ਰੁਮਾਲਿਆਂ ਤੇ, ਤੇ ਗੱਡੀਆਂ 'ਚ ਵੀ ਲਮਕਾਇਆ ਹੋਇਆ, ਗੁੰਮਟਾਂ ਤੇ ਵੀ ਲਾਇਆ ਹੋਇਆ। ਜਦੋਂ ਤੁਸੀਂ ਗੁਰੂਆਂ ਦੇ ਖੰਡੇ ਦੀ ਐਡੇ ਵੱਡੇ ਪੱਧਰ ਤੇ ਬੇਅਦਬੀ ਕਰੋਗੇ ਤੇ ਤੁਹਾਡੀ ਬੇਅਦਬੀ ਤਾਂ ਹੋਣੀ ਹੋਣੀ ਆ, ਤੁਹਾਡੀ ਬੇਇੱਜ਼ਤੀ ਤਾਂ ਦੁਨੀਆ ਤੇ ਹੁੰਦੀ ਹੀ ਰਹਿਣੀ ਆ। ਨਾ ਬਣੇਗਾ ਖਾਲਿਸਤਾਨ। ਇਹ ਗੱਲ ਯਾਦ ਕਰ ਲਓ, ਯਾਦ ਰੱਖ ਲਓ। ਕਿਉਂ ਨਹੀਂ ਬਣਾ ਸਕਦਾ? ਕਿਉਂਕਿ ਤੁਸੀਂ ਖਾਲਸੇ ਦਾ ਨਾਂ ਲੈ ਕੇ ਅੰਗਰੇਜ਼ਾਂ ਦੇ ਲੋਗੋ ਨੂੰ ਖੰਡੇ ਦਾ ਨਾਂ ਦਿੰਦੇ ਹੋ, ਇਸ ਕਰਕੇ ਨਹੀਂ ਬਣ ਸਕਦਾ। ਇਸ ਕਰਕੇ ਹੀ ਤੁਹਾਡੀ ਅੱਜ ਬੇਇੱਜ਼ਤੀ ਹੁੰਦੀ ਆ ਦੁਨੀਆ ਤੇ। ਜਿੱਦਣ ਤੁਸੀਂ ਗੁਰੂਆਂ ਦਾ ਖੰਡਾ ਚੱਕ ਲਿਆ, ਗੁਰੂਆਂ ਦੇ ਖੰਡੇ ਵਰਗਾ ਖੰਡਾ ਚੱਕ ਲਿਆ, ਗੁਰੂਆਂ ਦੇ ਨਿਸ਼ਾਨ ਸਾਹਿਬ ਵਰਗਾ ਨਿਸ਼ਾਨ ਸਾਹਿਬ ਚੱਕ ਲਿਆ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦਾ, ਉਹ ਨਿਸ਼ਾਨ ਸਾਹਿਬ ਦੇ ਥੱਲੇ ਆ ਗਏ, ਪੂਰੀ ਦੁਨੀਆ ਤੇ ਹਰ ਗੁਰਦੁਆਰੇ 'ਚ ਗੁਰੂਆਂ ਦਾ ਨਿਸ਼ਾਨ ਸਾਹਿਬ ਝੂਲਣ ਲੱਗ ਗਿਆ, ਉਦਣ ਤੁਹਾਡੀ ਜਿੱਤ ਹੋ ਜਾਏਗੀ। ਖਾਲਿਸਤਾਨ ਬਣਾਉਣ ਤੋਂ ਕੋਈ ਦੁਨੀਆ ਤੇ ਨਹੀਂ ਰੋਕ ਸਕੇਗਾ, ਕਿਉਂਕਿ ਪ੍ਰਮਾਤਮਾ ਬੰਨਿਓ ਤੁਹਾਨੂੰ ਸ਼ਕਤੀ ਮਿਲ ਜੇਗੀ, ਪਾਵਰ ਮਿਲ ਜੇਗੀ। ਗੁਰੂ ਤੁਹਾਡੇ ਨਾਲ ਤਾਂ ਜੇ ਤੁਸੀਂ ਗੁਰੂਆਂ ਦੇ ਬਣ ਕੇ ਰਹਿੰਦੇ ਹੋ। ਜੇ ਤੁਸੀਂ ਗੁਰੂਆਂ ਦੇ ਨਹੀਂ ਬਣਦੇ ਤਾਂ ਤੁਹਾਡਾ ਕੱਖ ਨਹੀਂ ਹੋਣਾ, ਕੱਖ ਵੀ। ਇਹ ਗੱਲ ਯਾਦ ਰੱਖ ਲਿਓ। ਜੇ ਗੁਰੂਆਂ ਦੇ ਇਤਿਹਾਸ ਦੀ ਬੇਅਦਬੀ ਕਰੋਗੇ, ਬੇਇੱਜ਼ਤੀ ਕਰੋਗੇ, ਬੇਇੱਜ਼ਤੀ ਤੁਹਾਡੀ ਵੀ ਹੋਣੀ ਆ। ਆ ਹੋਈ ਆ ਕੈਨੇਡਾ ਦੇ ਵਿੱਚ, ਇਹਨੂੰ ਯਾਦ ਰੱਖ ਲਿਓ, ਐਵੇਂ ਜਿਵੇਂ ਹੁੰਦੀ ਰਹੂਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।